ਹਾਂਜੀ, welcome ਹੈ ਜੀ ਸਾਰਿਆਂ ਦਾ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਹੁਣ ਚੱਲੇ ਸੀ ਅਸੀਂ ਸਮਰਾਲੇ ਤੇ ਹਰਸ਼ਪ੍ਰੀਤ ਦੀ ਅੱਜ ਛੁੱਟੀ ਸੀ, ਬੁੱਧਵਾਰ ਸੀ ਦਿਨ, ਕਿ ਹਰੇਕ ਬੁੱਧਵਾਰ ਦੀ ਛੁੱਟੀ ਹੁੰਦੀ ਆ। ਤੇ ਮੈਂ ਕੰਮ ਸੀ ਮੈਨੂੰ ਸਮਰਾਲੇ, ਇਹ ਕਹਿੰਦਾ ਪਾਪਾ ਮੈਂ ਗੱਡੀ ਸਿੱਖ ਲੂੰਗਾ ਨਾਲ। ਤੇ ਅੱਜ ਇਹ ਚੌਥੀ ਵਾਰ ਅੱਜ ਗੱਡੀ ਚਲਾਉਣ ਲੱਗਿਆ, ਵਧੀਆ ਗੱਡੀ ਚਲਾਉਣ ਲੱਗ ਗਿਆ, ਉਮੀਦ ਤੋਂ ਵੱਧ ਕੇ ਚਲਾ ਰਿਹਾ ਵਧੀਆ, ਯਾਨੀ ਨਾਲ ਬੈਠੇ ਕੋਈ ਡਰ ਨਹੀਂ ਲੱਗ ਰਿਹਾ ਹੈਗਾ ਵੀ ਹਾਂ ਇੱਦਾਂ ਗਲਤ ਚਲਾ ਲੂ।
ਪਿੱਛੇ ਗੱਡੀ ਆ ਰਹੀ ਆ, ਉਹਨੂੰ ਨਿਕਲ।
ਹਾਂ, ਪਿੱਛੇ ਜੇ ਗੱਡੀ ਆ ਰਹੀ ਆ, ਉਹਨੂੰ ਇੱਥੋਂ ਸਾਈਡ ਦੇ ਦੇ, ਇੱਥੇ ਆ ਕੇ ਤੇ ਥੋੜ੍ਹਾ ਡਾਊਨ ਕਰਕੇ ਰੋਕ ਲਾ ਮਾੜਾ ਇੱਥੇ, ਬਸ ਇੱਥੇ, ਬਸ ਬਸ ਰੋਕ ਲਾ। ਨਿਕਲ ਗਈ ਗੱਡੀ, ਚੱਲ ਦੁਬਾਰਾ ਪਹਿਲੇ ਗੇਅਰ ਪਾ ਕੇ ਤੋਰ ਲਾ, ਪਹਿਲਾਂ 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 ਫਸਟ, ਚਲੋ ਤੋਰੋ ਤੋਰੋ। ਜਦੋਂ ਫੇਰ ਤੋਰਨਾ ਫੇਰ ਪਿੱਛੇ ਦੇਖਣਾ ਹੈ ਨਾ, ਪਿੱਛੇ ਤਾਂ ਨਹੀਂ ਕੋਈ ਆਉਂਦਾ ਹੈਗਾ।
ਹੂੰ।
ਤੇ ਅਸੀਂ ਜਾ ਰਹੇ ਹਾਂ ਸਮਰਾਲੇ ਤੇ ਜਸ਼ਮਨ ਅੱਜ ਕਹਿ ਗਿਆ ਸੀਗਾ ਵੀ ਪਾਪਾ ਮੈਨੂੰ ਲੈ ਕੇ ਆਇਓ ਬਾਰਾਂ ਵਜੇ, ਪਰ ਬਾਰਾਂ ਤੋਂ ਤਾਂ ਇੱਕ ਵਜੇ ਨਾਲ ਹੋ ਗਿਆ, ਉਹਨੂੰ ਇੱਕ ਵਜੇ ਲਿਆਵਾਂਗੇ, ਉਹਦੇ ਫਿਰ ਦੋ ਪੀਰੀਅਡ ਰਹਿ ਜਾਂਦੇ ਨੇ। ਤੇ ਚਲੋ ਉਹਦਾ ਵੀ ਮਨ ਖੁਸ਼ ਹੋ ਜਾਊਗਾ ਤੇ ਪੜ੍ਹਾਈ ਵੀ ਹੋ ਜਾਊਗੀ। ਚੱਲਦੇ ਹਾਂ ਹੁਣ ਸਮਰਾਲੇ ਨੂੰ। ਜਸ਼ਮਨ ਨੂੰ ਸਕੂਲ ਚ ਲੈਣ ਆ ਗਏ ਤੇ ਗੇਟ ਪਾਸ ਅਪਲਾਈ ਕਰਤਾ ਸੀਗਾ, ਉਹ ਹੁਣ ਜਸ਼ਮਨ ਨੂੰ ਭੇਜ ਦੇਣਗੇ। ਹਾਂਜੀ, ਜਸ਼ਮਨ ਆ ਗਿਆ ਸਕੂਲ ਤੋਂ ਬਾਅਦ। ਆ ਜਾਓ ਭੱਜ ਕੇ ਛੇਤੀ, ਲੇਟ ਨਾ ਹੋ ਜੀ ਕਿਤੇ।
ਤੇਰੀ ਗੜੀ ਕਿਵੇਂ ਟੁੱਟ ਗਈ?
ਟੁੱਟੀ ਨਹੀਂ ਨਿਕਲ ਗਈ ਇਹ, ਸਿਰੇ ਜੀ ਟੁੱਟ ਗਈ।
ਨਿਕਲ ਗਈ।
ਚੱਲ ਬੈਠ ਉਹਦੇ ਗੱਡੀ, ਬੈਠ ਬੈਠ ਗੱਡੀ 'ਚ। ਗੱਡੀ ਦਾ ਪਤਾ ਕਿਹੜੀ ਆ?
ਮੈਂ
ਬਹਿ ਜਾ ਬਹਿ ਜਾ, ਆ ਜਾ, ਸੀਟ ਲੈ ਲੈ ਪਿਛਲੀ।
ਅੱਜ ਠੀਕ ਆ ਪਾਪਾ, ਉੱਥੋਂ ਮੈਂ ਅੱਜ ਉੱਥੇ ਗੱਡੀ ਚਲਾਉਂਗਾ ਨਾ, ਉੱਥੇ ਬਿਲਜੀ ਚਲਾਊ।
ਤੁਹਾਡੀ ਤੁਹਾਡੀ ਗੱਡੀ ਵੀ ਬਾਰੀ ਬੰਨਣੀ ਹੈ, ਤੈਂ ਵੀ ਗੱਡੀ ਚਲਾਉਣੀ ਆ।
ਹਾਂ।
ਤੂੰ ਕਿੱਥੇ ਚਲਾਏਂਗਾ ਪਹਿਲਾਂ ਦੱਸ?
ਮੈਂ ਉਹ ਉੱਤੇ ਜਿੱਥੇ ਅੱਗੇ ਬਿਲਜੀ ਜਾਂਦੇ ਹੁੰਦੇ ਆ। ਔਰ
ਉਧਰ ਨਹੀਂ ਜਾਣਾ, ਉਧਰ ਰੋਡ ਖਰਾਬ ਪੱਟਿਆ ਪਿਆ ਉਹਨਾਂ ਨੇ, ਮੈਨੂੰ ਦੱਸਿਆ ਅੱਜ ਮੁੜਨ ਲੱਗੇ ਸੀ ਉਧਰੋਂ, ਉਹ ਰੋਡ ਪੱਟਿਆ ਹੋਇਆ ਉਹਨਾਂ ਨੇ ਉੱਥੇ, ਉਹ ਉਹ ਲਾਈਨ ਨੂੰ ਠੀਕ ਕਰ ਰਹੇ ਨੇ, ਜਿਹੜਾ ਰੇਲਵੇ ਲਾਈਨ ਨਹੀਂ ਹੈਗੀ ਉਹਨੂੰ ਠੀਕ ਕਰ ਰਹੇ ਨੇ ਉਹ।
ਬਿਸਕੁਟ ਵਾਲੇ ਫਿਰ ਰੇਲ ਵਾਲਾ ਨਹੀਂ, ਇੱਕ ਹੋਰ ਆ ਬਿਸਕੁਟ ਵਾਲਾ।
ਉਹੀ ਕਹਿਣਾ ਮੈਂ, ਉਧਰ ਲਾਈਨ ਪੱਟੀ ਹੋਈ ਆ ਉਹਨਾਂ ਨੇ, ਉਹ ਠੀਕ ਕਰ ਰਹੇ ਨੇ, ਉਧਰ ਨਹੀਂ ਜਾ ਹੋਣਾ ਹੈਗਾ। ਉਹ ਕੱਲਾ ਮੋਟਰਸਾਈਕਲ ਲੰਘਦਾ ਨੀਚੇ ਕਿਤੇ ਮੋਟਰਸਾਈਕਲ ਥੱਲੇ ਲੰਘ ਜੂ, ਪੁਲੀ ਦੇ ਪਿੱਛੇ ਕਹਿੰਦਾ ਲੰਘ ਜੂ।
ਆਪੇ ਨੀਚੇ ਸੀ।
ਚੱਲ
ਇੰਨੀ ਵੱਡੀ ਤਾਂ ਹੈ ਵੀ ਨਹੀਂ ਜਿੰਨੀ ਮੰਨਦੇ ਹੋ।
ਚੱਲ ਕੋਈ ਨਹੀਂ, ਚੱਲੀਏ।
ਯੋ ਯੋ।
ਹੋਰ ਕਿਵੇਂ ਰਿਹਾ ਤੇਰਾ ਫਿਰ ਦਿਨ ਤੇਰਾ?
ਬਹੁਤ ਵਧੀਆ।
ਟੈਸਟ ਹੋ ਗਏ?
ਹੂੰ, ten of ten of ten of ten ਆਇਆ।
ਦਸ ਆਫ ਦਸ ਆਫ ਦਸ ਆਏ ਨੇ। ਅੱਛਾ, ਇਹ ਕਿਹੜਾ ਤਰੀਕਾ ਦੱਸਣ ਦਾ?
Ten of ten.
ਬਸ ਠੀਕ ਆ। ਤੇ ਕੱਲ ਦੇ ਟੈਸਟ ਦੀ ਤਿਆਰੀ ਕਰ ਲਈ?
ਅੱਜ ਸਾਨੂੰ ਮੂਵੀ ਦਿਖਾਈ ਆ।
ਕਿਹੜੀ?
ਅਮ, ਅਹ,
ਆਪਾਂ ਸਮਾਨ ਵੀ ਲੈਣਾ ਯਾਰ, ਭੁੱਲ ਨਾ ਜਾਈਏ। ਇੱਕ ਤਾਂ ਸੌਦੇ ਪੱਤੇ ਘਰ ਦੇ ਮੁੱਕਦੇ ਨਹੀਂ ਹੁੰਦੇ ਕਦੇ, ਹਰ ਰੋਜ਼ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਆ।
ਮੈਂ ਆ ਦੇਖੋ, ਆ ਦੇਖੋ, ਆ ਦੇਖ ਲਓ।
ਹਾਂ ਵੀ ਹਾਂ ਵੀ ਬਾਕੀ ਸਹੀ ਗੱਲ ਆ, ਦਸ ਆਫ ਦਸ ਨੰਬਰ ਦੇਖ ਲੈ, ਦਿਖਾ ਦੇ, ਦਸ ਆਫ ਦਸ ਨੰਬਰ ਨੇ ਇਹਦੇ, ਸਹੀ ਗੱਲ ਆ। ਬੰਦਾ ਪੜ੍ਹਨੇ ਵਾਲਾ ਫਿਰ ਤਾਂ ਇਹਦਾ ਹੱਕ ਹੈਗਾ ਵੀ ਇਹਨੂੰ ਜੇ ਲੈ ਜਾਂਦੇ ਅਸੀਂ ਜਲਦੀ, ਕੋਈ ਚੱਕਰ ਨਹੀਂ। ਜਸ਼ਮਨ, ਕੱਲ੍ਹ ਦੀ ਤਿਆਰੀ ਹੈ ਤੇਰੀ ਪੁੱਤ ਟੈਸਟ ਦੀ?
ਹਾਂਜੀ, ਉਹ ਮੈਂ ਕੀ ਦੱਸਾਂ ਕਿੰਨੀ ਤਿਆਰੀ ਆ।
ਸੱਤ ਸੱਤ ਮਾਰਚ ਤੋਂ ਤੇਰੇ ਫਾਈਨਲ ਐਗਜ਼ਾਮ ਨੇ।
ਕੀ?
ਹਾਂ, ਸੱਤ ਮਾਰਚ, ਮਤਲਬ ਇੱਕ ਮਹੀਨੇ ਹੀ ਪਿਆ ਤਕਰੀਬਨ ਹੁਣ, ਇੱਕ ਮਹੀਨੇ ਤੱਕ ਹਨਾ।
ਆਇਓ ਆਇਓ,
ਅੱਛਾ, ਤੈਨੂੰ ਮੂਵੀ ਕਿਹੜੀ ਦਿਖਾਈ ਅੱਜ? ਤੂੰ ਕਹਿੰਦਾ ਮੂਵੀ ਦਿਖਾਈ ਸੀ ਮੈਨੂੰ।
ਪਤਾ ਨਹੀਂ ਕਿਹੜੀ ਆ,
ਨਹੀਂ, ਮੂਵੀ ਕਿਹੜੀ ਦਿਖਾਈ ਸੀ ਤੈਨੂੰ?
ਕੋਈ ਵੀ ਮੂਵੀ ਹੈ ਨਹੀਂ ਵਾਲਾ।
ਏਸੀ ਲਾ ਲਈਏ, ਗਰਮੀ ਹੋਣ ਲੱਗੀ ਗੱਡੀ 'ਚ ਹੁਣ।
ਸਾਰੇ ਬੱਚੇ ਆਇਆ ਵਿੱਚ ਨਹੀਂ ਹੁੰਦੀ ਹੈ, ਜਾ ਕੇ ਤਾਂ ਹੋਰ ਕੁਛ ਵੀ ਹੋਵਾ।
ਹੈਂ? ਨਹੀਂ, ਕਿਹੜੀ ਮੂਵੀ ਦਿਖਾਈ ਤੈਨੂੰ?
ਨਾਮ ਹੀ ਨਹੀਂ ਪਤਾ।
ਉਹ ਵਧੀਆ ਲੱਗੀ ਫਿਰ?
ਨਾ,
ਚਲੋ ਫਿਰ ਤਾਂ ਠੀਕ ਆ, ਓਕੇ।
ਕੱਟੀ ਆ।
ਚਲੋ ਸਮਾਨ ਲਈਏ। ਦੇਖੋ ਬੱਚਾ ਕਿਵੇਂ ਰੱਸੀ ਤੇ ਦੇ ਉਹਦੇ ਕੋਲ ਡੰਡਾ ਨਹੀਂ ਫੜਿਆ ਹੋਇਆ, ਉਹਨੇ ਬੈਲੈਂਸ ਬਣਾਇਆ ਇਹਦਾ।
ਹਾਂ, ਇਹ ਕਿਵੇਂ ਹੋਇਆ? ਹੂੰ
ਉੱਤੇ ਇਹਦਾ ਗੜਬੀ ਸਿਰ ਤੇ ਰੱਖੀ ਹੋਈ ਹੈ, ਦੇਖ ਲੈ।
ਪਤਾ ਨਹੀਂ ਕਿਵੇਂ ਹੋਇਆ,
ਪਤਾ ਨਹੀਂ ਕਿਵੇਂ ਨਹੀਂ ਹੋਇਆ, ਕਿਵੇਂ ਹੋ ਰਿਹਾ। ਤੇਰੇ ਟੈਂਸ ਠੀਕ ਨਹੀਂ ਹੈਗਾ ਮੁੰਡਿਆ, ਪ੍ਰੈਜ਼ੈਂਟ ਟੈਂਸ ਨੂੰ ਹੋਰ ਚ ਵਾੜ ਦਿੰਦਾ, ਪਾਸਟ ਚ ਵਾੜ ਦਿੰਦਾ ਜਾ ਕੇ।
ਕਿਵੇਂ ਹੋ ਰਿਹਾ ਹੈ?
ਆਹ ਦੇਖ, ਮੂਹਰੇ ਐਕਸੀਡੈਂਟ ਹੋ ਗਿਆ, ਦੇਖ ਆਹ ਦੇ ਮੋਟਰਸਾਈਕਲ ਗਿਰਿਆ ਹੋਇਆ, ਆ ਦੇਖੀ, ਆਹ ਦੇਖ ਆ ਗਿਰਿਆ ਮੋਟਰਸਾਈਕਲ, ਦੇਖ ਆਹ ਦੇਖ।
ਓਹੋ, ਓਏ ਪਲੱਸ।
ਇਹ ਤੇਜ਼ ਚਲਾਉਣ ਦੇ ਕਾਰਨ ਹੁੰਦੇ ਨੇ ਕਾਕਾ ਜੀ। ਆਹ ਦੇਖ, ਆਹ ਗਿਰਿਆ ਪਿਆ।
ਉਹ ਭਾਈ, ਹੌਲੀ ਚਲਾ ਲਿਆ ਕਰੋ ਓਏ, ਸੱਟ ਵੇਟ ਲੱਗਦੀ ਆ।
ਇਹ ਤੇਰੇ ਵਰਗਾ ਹੋਊ ਕੋਈ ਜਿਹੜਾ ਹਰ ਵੇਲੇ ਕਹਿੰਦਾ ਕਾਹਲੀ ਕਾਹਲੀ, ਕਿੰਨੀ ਸਪੀਡ ਤੇ, ਕਿੰਨੀ ਸਪੀਡ ਤੇ।
ਪਤਾ ਨਹੀਂ।
ਚਲੋ ਜੀ, ਹੁਣ ਸਮਰਾਲੇ ਤੋਂ ਨਿਕਲੇ ਬਾਹਰ। ਇੱਥੇ ਹਰਸ਼ਪ੍ਰੀਤ ਨੂੰ ਵੀ ਆਪਾਂ ਗੱਡੀ ਫੜਾਤੀ, ਹੁਣ ਇਹ ਚਲਾਊਗਾ। ਸੌਦੇ ਲੈ ਲਏ ਤੇ ਹੁਣ ਅਸੀਂ ਜਾਵਾਂਗੇ ਸਬਜ਼ੀ ਮੰਡੀ। ਅਸੀਂ ਆ ਗਏ ਸਬਜ਼ੀ ਮੰਡੀ 'ਚ। ਹਰਸ਼ਪ੍ਰੀਤ ਨੇ ਇੱਥੇ ਤਾਂ ਗੱਡੀ ਆਪਣੀ ਚਲਾਈ ਆ, ਵਧੀਆ ਐਨ। ਇੱਥੇ ਪੁੱਛਦੇ ਆ ਗਾਜਰਾਂ ਜੇ ਮਿਲ ਜਾਣ। ਵੈਸੇ ਤਾਂ ਹੁਣ ਗਰਮੀ ਹੋ ਗਈ, ਗਾਜਰਾਂ ਘੱਟ ਆਉਂਦੀਆਂ ਹੋਣਗੀਆਂ, ਤੇ ਜੇ ਆਉਂਦੀਆਂ ਵੀ ਨੇ ਤਾਂ ਸਾਜਰੇ ਸਾਜਰੇ ਵਿਕ ਜਾਂਦੀਆਂ ਨੇ। ਮੰਡੀ ਤਾਂ ਮੈਨੂੰ ਸੁੰਨੀ ਸੁੰਨੀ ਜਿਹੀ ਲੱਗਦੀ ਆ। ਚਲੋ ਇੱਥੇ ਖੜਾ ਕੇ ਦੇਖਦੇ ਆ, ਪੁੱਛਦੇ ਆ ਕਿਤੇ। ਰੋਕ ਲੈ ਇੱਥੇ ਗੱਡੀ ਸ਼ਾਮਾਂ 'ਚ। ਹਾਂਜੀ, ਆਪਾਂ ਗਾਜਰਾਂ ਲੈ ਲਈਆਂ ਪੱਚੀ ਕਿਲੋ ਦੋ ਸੌ ਰੁਪਏ ਦੀਆਂ, ਤੇ ਹੁਣ ਚੱਲੇ ਘਰ, ਕੱਢਾਂਗੇ ਜੂਸ, ਜਸ਼ਮਨ ਨੂੰ ਪਿਲਾਵਾਂਗੇ।
ਮੰਮਾ।
ਹਾਂਜੀ, ਕੀ ਕਰ ਰਹੇ ਹੋ ਤੁਸੀਂ?
ਗਾਜਰਾਂ ਲੈ ਕੇ ਆਈ ਸੀ ਸਮਰਾਲੇ ਤੋਂ, ਮੈਂ ਕਿਹਾ ਵੀ ਧੋ ਲਈਏ, ਨਾਲੇ ਘਾਹ ਨੂੰ ਪਾਣੀ ਦਿੱਤਾ ਜਾਊਗਾ, ਕਿ ਹੁਣ ਗਰਮੀ ਪੈਣ ਲੱਗ ਗਈ, ਤੇ ਨਾਲੇ ਗਾਜਰਾਂ ਦਿੱਤੀਆਂ ਜਾਣੀਆਂ ਨੇ। ਇੱਕ ਪੰਜ ਸੌ ਦੋ ਕਾਜ ਹੋ ਜਾਣੇ ਸਾਡੇ, ਤੇ ਨਾਲੇ ਪਾਣੀ ਵੇਸਟ ਨਹੀਂ ਹੋਊਗਾ। ਪਾਣੀ ਵੀ ਇਹਨੂੰ ਧੋਣ ਨੂੰ ਬਹੁਤ ਲੱਗਦਾ।
ਪਾਣੀ ਦਾ ਤਾਂ ਤੁਸੀਂ ਮੈਨੂੰ ਪੋਚਾ ਪੋਚਾ ਲਾਉਣ ਨੂੰ ਪਾਣੀ ਪਿੱਛੇ ਰੌਲਾ ਪਾ ਲੈਂਦੇ ਹੋ ਵੀ ਇੰਨਾ ਪਾਣੀ ਵੇਸਟ ਨਹੀਂ ਕਰਨਾ।
ਪਹਿਲਾਂ ਕੱਟ ਉਹ ਤਾਂ ਹੈ ਹੀ ਆ, ਤਾਂ ਹੀ ਤਾਂ ਮੈਂ ਇੱਧਰ ਸੋਚਿਆ ਵੀ ਨਾਲੇ ਤਾਂ ਇਹ ਧੋਤੀ ਜਾਣਗੀਆਂ, ਵੀ ਨਾਲੇ ਪਾਣੀ ਸਾਰਾ ਵੇਸਟ ਇਹਦੇ ਵਿੱਚੇ ਪੈ ਜਾਊਗਾ। ਪਾਣੀ ਇਹਨੂੰ ਬਹੁਤ ਲੱਗਦਾ।
ਗਾਜਰਾਂ ਵੀ ਪਰਿਵਾਰ ਦੇ ਹਿਸਾਬ ਨਾਲ ਕਾਫੀ ਜ਼ਿਆਦਾ ਸਾਫ਼ ਕਰਨੀਆਂ ਪੈਂਦੀਆਂ ਨੇ ਨਾ, ਛਿੱਲਣੀਆਂ ਪੈਂਦੀਆਂ ਨੇ ਪਹਿਲਾਂ।
ਹਾਂਜੀ ਹਾਂਜੀ, ਮਿਹਨਤ ਕਰਨੀ ਪੈਂਦੀ ਹੈ। ਇਹ ਵੀ ਹਿੰਮਤ ਆ ਤੁਹਾਡੀ, ਸਾਰਿਆਂ ਨੂੰ ਪਿਲਾਉਂਦੇ ਹੋ ਜੂਸ, ਕਦੇ ਔਰੇਂਜ ਦਾ, ਕਦੇ ਗਾਜਰਾਂ ਦਾ।
ਹੂੰ
ਬਾਕੀ ਹਰਸ਼ਪ੍ਰੀਤ ਤੁਹਾਡੀ ਕਰ ਰਹੇ ਆ ਹੈਲਪ ਹੈ।
ਹੂੰ, ਅੱਜ ਅੱਜ ਪੂਰੀ, ਹਾਂ, ਹਾਂਜੀ ਅੰਮਾ।
ਅੱਜ ਛੁੱਟੀ ਪੁੱਤੂ?
ਛੁੱਟੀ ਕਰਕੇ ਇਹ ਵੀ ਹੈਲਪ ਕਰਦਾ ਸੀਗਾ।
ਛੁੱਟੀ ਦਾ ਆਨੰਦ ਲੈ ਰਿਹਾ ਵੀ ਪੂਰਾ।
ਲੈ ਹਾਂ, ਹੁਣ ਸਾਡੀ ਗਾਜਰਾਂ ਗਈਆਂ ਧੋਤੀਆਂ।
ਪਹਿਲਾਂ ਗੱਡੀ ਚਲਾ ਕੇ ਆਇਆ ਇਹ। ਬਹੁਤ
ਹਾਂ, ਟੂਟੀ ਬੰਦ ਕਰ ਦੇ ਹੁਣ ਇਹਨੂੰ, ਬਸ ਪਾਣੀ ਹੋਰ ਨਹੀਂ ਦੇਣਾ ਹੈਗਾ।
ਸਾਊ ਬੱਚਾ ਹਰਸ਼ਪ੍ਰੀਤ, ਬਹੁਤ ਜ਼ਿਆਦਾ।
ਬਾਕੀ ਸਵੇਰੇ ਦੇਖਾਂਗੇ। ਚਲੋ ਧੋਤੀਆਂ ਗਈਆਂ, ਹੁਣ ਕੱਢਦੇ ਹਾਂ ਮਸ਼ੀਨ, ਕੱਢੀ ਗਾਜਰਾਂ।
ਅੱਛਾ ਜੀ।
ਕਿੰਨੀ ਹੋਣੀ ਤੇਰੇ ਹਿਸਾਬ ਨਾਲ ਗਾਜਰਾਂ?
ਇਹ ਹੋਣਗੀਆਂ ਤਿੰਨ ਚਾਰ ਕਿੱਲੋ।
ਹਾਂ, ਪੰਜ ਕਿਲੋ ਹੈਗੀਆਂ ਨੇ।
ਅੱਛਾ ਜੀ।
ਦੋ ਸੌ ਰੁਪਏ ਦਾ ਪੈਕਟ ਲਿਆਈ ਸਾਰੇ, ਪੱਚੀ ਕਿਲੋ ਦਾ।
ਹੂੰ।
ਅੱਠ ਕੁ ਰੁਪਏ ਕਿਲੋ ਬੈਠੀ ਹੈ ਮੇਰੇ ਹਿਸਾਬ ਨਾਲ। ਕਰ ਦੇਣਾ ਵਧੀਆ। ਉਹ ਕਹਿੰਦਾ ਵੀ ਦਸ ਬਾਰਾਂ ਦਿਨ ਹੋਰ ਨੇ ਗਾਜਰਾਂ।
ਗਾਜਰਾਂ ਸੋਹਣੀਆਂ ਬਹੁਤ ਨੇ ਊਂ ਦੇਖਣ ਨੂੰ ਵੀ, ਹੈ ਨਾ।
ਹਾਂ, ਕਹਿੰਦਾ ਵੀ ਦਸ ਬਾਰਾਂ ਦਿਨ ਹੋਰ ਨੇ। ਕਹਿੰਦਾ ਵੀ ਜੇ ਹੁਣ ਵੀ ਦਸ ਕੁ ਦਿਨ ਤੁਹਾਨੂੰ ਹੋਰ ਮਿਲਣੀਆਂ, ਫੇਰ ਨਹੀਂ ਮਿਲਣੀਆਂ ਹੈਗੀਆਂ। ਮੈਂ ਇੱਕ ਇੱਕ ਟਰਮ ਹੋਰ, ਹਾਂ, ਇੱਕ ਸ਼ਿਫਟ ਹੋਰ ਲਾਵਾਂਗੇ ਗਾਜਰਾਂ ਦੀ।
ਚਲੋ ਵਧੀਆ, ਤੁਸੀਂ ਪਹਿਲਾਂ ਤਾਂ ਇੱਥੇ ਅੱਜ ਸਮਰਾਲੇ ਤਿੰਨ ਗੇੜੇ ਲਾਏ ਆਏ ਹੈ।
ਤੀਆ ਗੇੜਾ ਦੋ ਪਹਿਲਾਂ
ਪਹਿਲਾਂ ਬੱਚੇ ਛੱਡ ਕੇ ਆਏ, ਫਿਰ ਮੇਰੇ
ਫੇਰ ਟੈਸਟ ਕਰਾਉਣੇ ਸੀ ਅਸੀਂ। ਮੈਂ ਵੀ ਕਿਤੇ ਹੋਰ ਨਾ ਕੋਈ ਇਹੋ ਜਿਹੀ ਪ੍ਰੋਬਲਮ ਆ ਜਾਵੇ, ਚੈੱਕ ਚੁੱਕ ਕਰਾ ਲਈਏ।
ਮੈਂ ਤਿਆਰ ਮੈਂ ਤਿਆਰ ਹੋ ਕੇ ਆਈ ਸੀ ਜਦੋਂ ਤੁਸੀਂ ਚਲੇ ਗਏ।
ਹੂੰ
ਮੈਂ ਕਿ ਮੈਨੂੰ ਲੱਗਦਾ ਸੀ ਭੁੱਲ ਗਏ ਮੈਨੂੰ ਅੱਜ।
ਨਹੀਂ ਨਹੀਂ ਭੁੱਲਿਆ ਨਹੀਂ, ਮੈਂ ਯਾਦ ਸੀ ਮੈਨੂੰ।
ਹਰਸ਼ਪ੍ਰੀਤ ਉਹਨਾਂ ਨੇ ਤਾਂ ਮੇਰਾ ਬਹੁਤ ਮਜ਼ਾਕ ਉਡਾਇਆ।
ਚਲੋ ਚੱਲੀਏ, ਗਾਜਰਾਂ ਕੱਢੀਏ ਜੂਸ ਇਹਦਾ। ਹਰਸ਼ ਵੀ ਚੱਕ ਲੈ ਸਮਾਨ ਪੁੱਤ, ਕਰਦੇ ਖਾਲੀ ਉਰੋਂ।
ਤੀਜਾ ਗੇੜਾ ਫੇਰ ਲਾ ਕੇ ਆਏ ਹੋ, ਹੁਣ ਜਸ਼ਨ ਲੈ ਕੇ ਆਏ ਹੋ ਹਨਾ ਜਸ਼ਮਨ ਨੂੰ।
ਹੁਣ ਜਸ਼ਮਨ ਨੂੰ ਨਾਲੇ ਇਹਨੂੰ ਗੱਡੀ ਸਿਖਾਉਣੀ ਸੀ, ਨਾਲੇ ਆਹ ਸਮਾਨ ਲੈ ਕੇ ਆਉਣਾ ਸੀਗਾ। ਚੱਕ ਲੈ ਪੁੱਤ। ਜਸ਼ਮਨ ਦੇਖ ਰਿਹਾ ਟੀਵੀ, ਮੂੰਹ 'ਚ ਗੁੱਠਾ ਪਾ ਕੇ, ਐਡਾ ਬੜਾ ਹੋ ਗਿਆ, ਹਾਲੇ ਵੀ ਗੁੱਠੇ ਚੁੰਗੀ ਜਾਂਦਾ। ਹਾਂਜੀ, ਆਪਾਂ ਨੇ ਯੂਨੀਫਾਰਮ ਕਰ ਲਈ ਚੇਂਜ ਤੇ ਗਾਜਰਾਂ ਆਪਣੀਆਂ ਸਾਰਾ ਕੁਝ ਧੋਤੀਆਂ ਪਈਆਂ ਨੇ। ਹੁਣ ਆਪਾਂ ਚੱਲੇ ਆਂ ਬਾਹਰ ਜੂਸ ਕੱਢਣ। ਗਲਾਸ ਆਪਾਂ ਅੰਦਰੋਂ ਲਿਆ ਚੱਕ, ਸਾਰੇ ਟੱਬਰ ਨੂੰ ਪਿਲਾਉਂਦੇ ਆ ਜੂਸ। ਆ ਜਾਓ ਤੁਸੀਂ ਪੀਣਾ ਜੀ ਨੇ।
ਹਾਂਜੀ, ਹਰਸ਼ਪ੍ਰੀਤ ਦੇ ਪਾਪਾ ਬਣਾਉਣ ਲੱਗੇ ਜੂਸ।
ਜੂਸ ਇੱਕ ਗਲਾਸ ਕੱਢ ਲਿਆ ਕਿਰਨਦੀਪ ਲਈ ਪਹਿਲਾਂ, ਸਾਰਾ ਸਟਾਰਟਿੰਗ ਅੱਜ ਕਿਰਨਦੀਪ, ਅੱਗੇ ਜਸ਼ਮਨ ਦੀ ਵਾਰੀ ਹੁੰਦੀ ਆ। ਤੇ ਮੈਨੂੰ ਕਹਿੰਦੇ ਇਹ 'ਚ ਦਾਤੀ ਨਾਲ ਬਹੁਤ ਵਧੀਆ ਰਹਿੰਦਾ, ਕਰਦ ਤਾਂ ਹੱਥ ਵੜਦੀ ਆ ਕਿਉਂਕਿ ਗਾਜਰਾਂ ਕੈੜੀਆਂ ਹੁੰਦੀਆਂ ਨੇ।
ਹਾਂਜੀ।
ਮੈਂ ਦਾਤੀ ਨਾਲ ਬਹੁਤ ਦੇਖ ਇਹ ਨਾ ਕਿੰਨਾ ਈਜ਼ੀ ਆ।
ਇਹ ਦਾ ਇਹ ਦਾਤੀ ਸਾਡੀ ਮੰਮੀ ਦਾ ਪੂਰਾ ਹਥਿਆਰ ਹੈ ਜੀ। ਸਬਜ਼ੀ ਸੁਬਜੀ, ਪਿਆਜ਼ ਪਿਊਜ਼, ਮੰਮੀ ਸਾਡੀ ਪੂਰੇ ਐਕਸਪਰਟ ਨੇ ਇਹ ਚੀਜ਼ ਨਾਲ ਕੱਟਣ ਨੂੰ।
ਮੰਮੀ ਸਾਰਾ ਹਾਂ ਇਹਦੀ ਕੱਟਦੀ ਆ ਮੰਮੀ। ਦਾਤੀ ਵੀ ਕਿੰਨੇ ਦੀ ਆਈ ਸੀ?
ਹਾਂਜੀ।
ਦੋ ਰੁਪਏ ਦੀ। ਦੋ ਰੁਪਏ ਦੀ, ਦੋ ਰੁਪਏ ਦੀ ਮੰਮੀ ਦੱਸਦੀ ਸੀ, ਕਹਿੰਦੀ ਦੋ ਰੁਪਏ ਦੀ ਲਈ ਸੀ। ਮੈਨੂੰ ਅੱਜ ਹੀ ਦੱਸਿਆ ਮੰਮੀ ਨੇ। ਮੈਂ ਕਿਹਾ ਮੰਮੀ ਮੈਨੂੰ ਤਾਂ ਬਹੁਤ ਹੈ ਨਾ ਈਜ਼ੀ ਬਹੁਤ ਰਹਿੰਦਾ।
ਦੇਖ ਲਓ, ਹੁਣ ਤਾਂ ਮਹਿੰਗਾਈ ਬਹੁਤ ਆ ਹਨਾ।
ਹੁਣ ਕਸੀ ਪਈ ਆ ਜਮੇ।
ਹੁਣ ਇਹ ਘਸ ਗਈ, ਪਰ ਮੰਮੀ ਮੰਮੀ ਆਪਣੇ ਕਰਦ ਨਹੀਂ ਵਰਤ ਸਕਦੇ ਜਮੇ।
ਨਹੀਂ ਦੋ ਕੰਮ ਵਾਲੇ ਕਰਦ ਵਾਲਾ ਕੰਮ ਔਖਾ ਲੱਗਦਾ ਮੈਨੂੰ ਤਾਂ ਆਪ ਔਖਾ ਲੱਗਦਾ ਇਹ ਨਾ।
ਹੂੰ ਪਿਆਜ਼ ਪਿਊਜ਼ ਮੰਮੀ ਤਾਂ ਮਿੰਟ 'ਚ ਹੀ ਪਿਆਜ਼ ਪਿਊਜ਼ ਆ ਕੱਟ ਕੱਟ ਕੇ ਸਬਜ਼ੀ ਲਈ ਤਿਆਰ ਕਰ ਦਿੰਦੇ ਨੇ।
ਆਹ ਦੇਖ ਜੇ ਜਿਵੇਂ ਆਹ ਚੁਕੰਦਰ ਨੇ, ਇਹ ਕੈੜੇ ਹੁੰਦੇ ਨੇ, ਜੇ ਹੱਥ ਉਹਨੂੰ ਵੱਢਦੇ ਆ ਮੇਰੇ ਤੋਂ ਤਾਂ ਚੱਲਦੀ ਨਹੀਂ ਕਰਦੇ ਹੈਗੀ। ਇਹਨਾਂ ਵੱਢ ਕੇ ਫਿਰ ਈਜ਼ੀ ਪੈ ਜਾਣਗੇ। ਲੈ
ਅੱਗੇ ਤਾਂ ਤੁਸੀਂ ਅਦਰਕ, ਔਲਾ ਸਾਰਾ ਕੁਝ ਪਾ ਲੈਂਦੇ ਹੋ, ਨਮਕ ਨਮਕ ਵੈਸੇ ਏਦਾਂ ਹੀ ਠੀਕ।
ਹੂੰ ਇਹ ਪਸੰਦ ਨਹੀਂ ਕਰਦੇ ਵੀ ਹੈਗੇ। ਲੈ ਦੀਪ ਤੂੰ ਪਹਿਲਾਂ ਪੀ।
ਹਰਸ਼ਪ੍ਰੀਤ ਲੈ ਰਹੇ ਆ।
ਹਾਂਜੀ, ਸ਼ਾਮ ਦੇ ਪੰਜ ਕੁ ਵੱਜ ਚੁੱਕੇ ਨੇ ਤੇ ਥੋੜ੍ਹੇ ਫ੍ਰੀ ਸੀਗੇ, ਮੈਂ ਕਿਹਾ ਚਲੋ ਥੋੜ੍ਹਾ ਕੰਮ ਕਰ ਲੈਂਦੇ ਹਾਂ। ਮੈਂ ਲੈ ਕੇ ਆਇਆ ਦੇਖੋ ਜੀ ਆਹ ਮੱਕੀ ਦੇ ਦਾਣੇ, ਇਹ ਸਵੀਟ ਕੋਰਨ ਕਹਿੰਦੇ ਨੇ, ਵੀ ਜਿੱਦਾਂ ਆਪਾਂ ਛੱਲੀਆਂ ਛੁੱਲੀਆਂ ਖਾਣੀਆਂ ਹੋਣ ਮਿੱਠੀਆਂ, ਦਾਣਾ ਮਿੱਠਾ ਇਹਦਾ ਪੂਰਾ, ਮਿੱਠੀਆਂ ਛੱਲੀਆਂ ਹੋਣਗੀਆਂ ਖਾਣ ਨੂੰ, ਭੁੰਨ ਕੇ ਖਾਣ ਵਾਸਤੇ। ਸੌ ਗ੍ਰਾਮ ਲੈ ਕੇ ਆਇਆ, ਸੱਠ ਰੁਪਏ ਦੇ ਮਿਲੇ ਨੇ ਇਹ, ਮਤਲਬ ਛੇ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਇਹ ਬੀਜ ਹੈ ਇਹਦਾ। ਤੇ ਇੱਥੇ ਆਪਾਂ ਲਾਉਣੇ ਆ ਜਗ੍ਹਾ, ਮੈਂ ਕਰ ਤਿਆਰ ਕਰਨ ਲੱਗਿਆ ਹੋਇਆ ਸੀਗਾ, ਮੈਂ ਥੋੜ੍ਹੀ ਵੀਡੀਓ ਬਣਾ ਲੈਂਦੇ ਹਾਂ, ਹੁਣ ਜਗ੍ਹਾ ਤਿਆਰ ਕਰਕੇ ਇਹਨੂੰ ਲਾਉਣੇ ਆਪਾਂ। ਹਾਂਜੀ, ਇੰਨਾ ਖੇਤ ਤਿਆਰ ਕਰਨ ਨੂੰ ਪੂਰਾ ਇੱਕ ਘੰਟਾ ਲੱਗ ਗਿਆ ਇਹਦੇ ਵਿੱਚ, ਕਿਉਂ ਕੱਖ ਬਹੁਤ ਸੀਗਾ ਵਿੱਚ, ਇੱਥੇ ਕਦੇ ਕੁਝ ਪਹਿਲਾਂ ਬੀਜਿਆ ਨਹੀਂ। ਮਕਾਨ ਬਣਾਉਣ ਕਰਕੇ ਰੋੜੇ ਰੂੜੇ ਵੀ ਕਾਫੀ ਸੀ, ਰੋੜੇ ਕਾਫੀ ਕੱਢੇ ਨੇ। ਆਹ ਦੇਖੋ ਰੋੜੇ ਵੀ ਕੱਢਤੇ ਤੇ ਵੱਟਾਂ ਆਪਾਂ ਲਈਆਂ ਬਣਾ, ਪੰਜ ਵੱਟਾਂ ਆਪਣੀਆਂ ਤਿਆਰ ਹੋ ਗਈਆਂ ਤੇ ਸਾਈਡਾਂ ਤੇ ਬੰਦ ਕਰਤਾ। ਤੇ ਹੁਣ ਇਹਦੇ ਵਿੱਚ ਮੱਕੀ ਦੇ ਦਾਣੇ ਛੇ ਛੇ ਇੰਚ ਤੇ ਰੱਖ ਕੇ ਨਾਲ ਨਾਲ ਹੁਣੇ ਇਹਨੂੰ ਨਾਲ ਨਾਲ ਡੱਬੇ ਨਾਲ ਪਾਣੀ ਪਾ ਦੇਣਾ, ਕਿ ਮਿੱਟੀ ਕਾਫੀ ਖੁਸ਼ਕ ਆ। ਹਾਂਜੀ, ਰਾਤ ਦੇ ਸਾਢੇ ਸੱਤ ਵੱਜ ਚੁੱਕੇ ਨੇ ਤੇ ਬਲੌਗ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਦੱਸਿਓ ਕਿੱਦਾਂ ਦਾ ਲੱਗਿਆ ਸਾਡਾ ਬਲੌਗ। ਓਕੇ ਬਾਏ, ਮਿਲਦੇ ਹਾਂ ਅਗਲੇ ਬਲੌਗ 'ਚ।